ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। Welcome to my YouTube channel, welcome in my YouTube channel. ਇਹ ਬੋਲਣਾ ਨਹੀਂ ਆਉਂਦਾ ਕਈ ਦਿਨਾਂ ਤੋਂ, ਤੇ ਅੱਜ ਕਾਫੀ ਟਾਈਮ ਹੋ ਗਿਆ, ਬਾਰਾਂ ਸਾਢੇ ਬਾਰਾਂ ਦੇ ਤਕਰੀਬਨ ਹੋ ਗਿਆ ਆ। ਸਵੇਰ ਤੋਂ ਲੈ ਕੇ ਹੁਣ ਤੱਕ ਅਸੀਂ ਕੋਈ ਸ਼ੁਰੂਆਤ ਨਹੀਂ ਕੀਤੀ ਆਪਣੇ ਵਲੋਗ ਬਣਾਉਣ ਦੀ। ਤੇ ਅੱਜ ਹੈਗਾ ਜੇ ਅੰਸ਼ਦੀਪ ਦੀ ਪੇਰੈਂਟਸ ਮੀਟਿੰਗ ਆ, ਤੇ ਰਾਤ ਨੂੰ ਆਪਾਂ ਗਏ ਸੀ ਧੰਨ ਧੰਨ ਬਾਬਾ ਹਜ਼ਾਰਾ ਸਿੰਘ ਛੋਟੇ ਘੁੰਮਣ ਪਾਤਸ਼ਾਹ ਦੇ ਸਾਲਾਨਾ ਬਰਸੀ ਸੀ, ਤੇਈ, ਚੌਵੀ ਔਰ ਪੱਚੀ ਅਕਤੂਬਰ ਨੂੰ ਜਿਹੜੀ ਹੁੰਦੀ ਆ। ਤੇ ਬੱਚੇ ਨੂੰ ਅੱਜ ਛੁੱਟੀ ਨਹੀਂ, ਅੱਜ ਪੇਰੈਂਟਸ ਮੀਟਿੰਗ ਹੈ। ਤੇ ਚਲੋ ਮੈਂ ਕਿਹਾ ਚੱਲ ਪੇਰੈਂਟਸ ਮੀਟਿੰਗ ਵੇਖ ਆਉਂਦੇ ਆ, ਕੀ ਹਿਸਾਬ ਕਿਤਾਬ ਆ ਬੱਚੇ ਦਾ, ਕੀ ਰਿਜ਼ਲਟ ਆ ਰਿਹਾ ਹਨਾ। ਤੇ ਹੁਣ ਉੱਥੇ ਜਾਂਦੇ ਆ ਤੇ ਫਿਰ ਹਾਂ ਪੁੱਤ ਦੱਸੋ ਕੀ, ਇੱਧਰ ਆਓ ਮੇਰਾ ਪੁੱਤ, ਉਰੇ ਆਓ, ਇੱਧਰ ਆ, ਕਿੱਥੇ ਚੱਲਿਆ ਵਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਅਸੀਂ ਵੀ ਚੜ੍ਹਦੀ ਕਲਾ 'ਚ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਬਾਬਾ ਜੱਲੋ ਸਾਹਿਬ ਜਲਣ ਦਾਸ। ਅੱਜ ਹੀ ਪੇਰੈਂਟਸ ਮੀਟਿੰਗ ਅੰਸ਼ਦੀਪ ਦੀ, ਤੇ ਉੱਥੋਂ ਉਪਰੰਤ ਫਿਰ ਛੋਟੀ ਗੁੜੀਆ ਨਾ ਜਿੱਦ ਬੜੀ ਕਰਦੀ ਹੈ, ਤੇ ਵਾਈਫ ਕਹਿੰਦੇ ਵੀ ਇਹਨੂੰ ਗੁਰਦੁਆਰਾ ਸਾਹਿਬ ਮੱਥਾ ਟਿਕਾ ਕੇ ਲਿਆਉਣਾ ਆ। ਫਿਰ ਅਸੀਂ ਹੁਣ ਪਹੁੰਚ ਗਏ ਜੇ ਇਹਦਾ ਪੰਜ ਇਸ਼ਨਾਨਾ ਕਰਵਾਉਣ।
ਪਿੱਛੇ ਰਹਿਣ।
ਵਾਹਿਗੁਰੂ। ਪਤਾ ਵਿੱਚ ਨਾ ਵੜ ਵੀ ਜਾਓ ਤਾਂ ਠੀਕ ਆ। ਵਾਹ
ਪੈਰ ਰੱਖ ਲਓ ਰੀਤ ਤੇ ਜਾਂਦੀ ਤੇਰੀ ਗਿੱਲੀ ਹੋ ਜਾਣੀ, ਤਾਂ ਕਰ ਲਓ ਮੇਰੇ ਕੋਲ।
ਸਤਨਾਮ।
ਮੈਂ ਕਰਾਉਣੀ ਆ ਤੈਨੂੰ।
ਵਾਹਿਗੁਰੂ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਤਪਸਥਾਨ ਬਾਬਾ ਜੱਲੋ ਜਲਣ ਦਾਸ ਜੀ ਦਾ ਆ, ਬਹੁਤ ਇਤਿਹਾਸਕ ਗੁਰਦੁਆਰਾ ਆ। ਇਹ ਗੁਰਦੁਆਰਾ ਸਥਿਤ ਹੈਗਾ ਜੇ ਪਿੰਡ ਧਾਰੀਵਾਲ ਸੋਹੀਆਂ, ਨੀਅਰ ਅੱਡਾ ਧਾਰੀਵਾਲ, ਜਿੱਥੇ ਆ ਟਾਵਰ ਵੀ ਇੱਕ ਲੱਗਾ ਹੋਇਆ ਹੈ ਧਾਰੀਵਾਲ। ਇਹ ਤੋਂ ਬਾਅਦ ਪੈ ਜਾਂਦਾ ਪਿੰਡ ਸੋਹੀਆਂ। ਇਹ ਇਕੱਠੇ ਦੋਵਾਂ ਤਿੰਨਾਂ ਪਿੰਡਾਂ ਦੇ ਨਾਂ ਲਏ ਜਾਂਦੇ ਆ। ਦਰਬਾਰ ਦੀ ਅਜੇ ਉਸਾਰੀ ਚੱਲ ਰਹੀ ਆ, ਤੇ ਜਿਹੜਾ ਆਪਣਾ ਮਹਾਰਾਜ ਦਾ ਪ੍ਰਕਾਸ਼ ਆ ਇਸ ਸਾਈਡ ਆ ਅੰਦਰ। ਤੇ ਇੱਥੇ ਬਹੁਤ ਲੜੀਆਂ ਚੱਲਦੀਆਂ ਰਹਿੰਦੀਆਂ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਤੇ ਲੋਕੀ ਅਖੰਡ ਪਾਠ ਸਾਹਿਬ ਕਰਾਉਂਦੇ ਆ। ਇੱਥੇ ਬਾਬਾ ਜੱਲੋ ਜਲਣ ਦਾਸ ਜੀ ਦੀ ਅੰਦਰ ਇਹ ਜਿੱਦਾਂ ਇਹ ਸਮਾਧ ਆ, ਜਿੱਦਾਂ ਵੀ ਮਹਾਰਾਜ ਦਾ ਇੱਥੇ ਅੰਦਰ ਹੈਗੀ ਜੇ ਜਗ੍ਹਾ ਆ ਮਹਾਰਾਜ ਦੀ। ਅੰਦਰ ਨਾ ਇੱਕ ਜਿੱਦਾਂ ਵਰਮੀ ਆ, ਉਹ ਤੁਹਾਨੂੰ ਮੈਂ ਦਿਖਾਉਣਾ ਬਾਬਾ ਜੀ ਦੀ।
ਇੱਥੋਂ ਵਿਖਾ ਦਿੰਦੇ ਤੁਹਾਨੂੰ ਅੰਦਰ। ਹੁਣ ਮੈਂ ਹੋ ਆਇਆ, ਮੱਥਾ ਟੇਕ ਆਇਆ ਸੀ, ਨਤਮਸਤਕ ਹੋਇਆ ਗੁਰੂ ਮਹਾਰਾਜ ਦੇ। ਇੱਥੇ ਆ ਵੇਖੋ, ਧੰਨ ਬਾਬਾ ਜੱਲੋ ਸਾਹਿਬ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਕਰੀ, ਮਿਹਰਾਂ ਕਰੀ, ਆਦੀਆਂ ਵਿਆਧੀਆਂ ਤੋਂ ਬਚਾ ਕੇ ਰੱਖੀ, ਅਪਾਰ ਰਹਿਮਤ ਬਣਾਈ ਰੱਖੀ ਸੱਚੇ ਪਾਤਸ਼ਾਹ। ਵਾਹ। ਇਹ ਜਗ੍ਹਾ ਬਾਬਾ ਜੀ ਦੀ ਆ, ਮਤਲਬ ਵੀ ਇਹਦੇ ਵਿੱਚ ਚਲੋ ਮੈਂ ਵੀਡੀਓ 'ਚ ਬਾਅਦ 'ਚ ਵੀ ਤੁਹਾਨੂੰ ਦੱਸ ਦਾਂਗੇ। ਆਪਣੇ ਜਿੱਦਾਂ ਨਾਗੀਆਣਾ ਸਾਹਿਬ ਨਹੀਂ ਆ, ਇਦਾਂ ਹੀ ਬਾਬਿਆਂ ਦੀ ਜਗ੍ਹਾ ਵਾ ਇਹ, ਬਾਬਾ ਜੱਲੋ ਜਲਣ ਦਾਸ ਜੀ। ਗੁਰਦੁਆਰਾ ਬਾਬਾ ਜੱਲੋ ਜਲਣ ਦਾਸ।